ਪੂਰੇ ਦੇਸ਼ ਵਿੱਚ ਜਿੱਥੇ ਭਗਵਾਨ ਵਿਸ਼ਵਕਰਮਾ ਪੂਜਾ ਦਾ ਜਿਹੜਾ ਉਤਸਵ ਆ ਉਹ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਪੂਰੇ ਪੰਜਾਬ ਭਰ ਤੋਂ ਸਭ ਤੋਂ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮੇਲਾ ਫਗਵਾੜਾ ਵਿਖੇ ਭਗਵਾਨ ਵਿਸ਼ਵਕਰਮਾ ਜੀ ਦੇ ਮੰਦਿਰ ਵਿਖੇ ਮਨਾਇਆ ਜਾਂਦਾ ਹੈ, ਜਿੱਥੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਉਹ ਨਤਮਸਤਕ ਹੁੰਦੇ ਨੇ। ਤੇ ਇਸ ਵੇਲੇ ਵੀ ਇਹ ਮੇਲਾ ਸ਼ੁਰੂ ਹੋ ਚੁੱਕਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ ਆ। ਤੇ ਦੱਸਿਆ ਜਾ ਰਿਹਾ ਕਿ ਸਵੇਰੇ ਤੜਕੇ ਤੋਂ ਹੀ ਲੋਕ ਇੱਥੇ ਨਤਮਸਤਕ ਹੋਣ ਲਈ ਲਾਈਨਾਂ ਵਿੱਚ ਲੱਗਦੇ ਨੇ ਔਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਲੈਂਦੇ ਨੇ। ਤੇ ਇਹ ਜਿਹੜਾ ਮੇਲਾ ਹੈ ਇੱਕ ਸੌ ਪੰਦਰਵਾਂ ਮੇਲਾ ਜਿਹੜਾ ਹੈ ਇਸ ਵਿਸ਼ਵਕਰਮਾ ਧੀਮਾਨ ਸਭਾ ਵੱਲੋਂ ਕਰਾਇਆ ਜਾ ਰਿਹਾ ਹੈ। ਔਰ ਇਸ ਇੱਕ ਸੌ ਪੰਦਰਵੇਂ ਵਿਸ਼ਵਕਰਮਾ ਪੂਜਾ ਉਤਸਵ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਮੇਟੀ ਵੱਲੋਂ ਬੜੇ ਸੁਚੱਜੇ ਪ੍ਰਬੰਧ ਕੀਤੇ ਹੋਏ ਨੇ। ਇਹ ਪਾਈਪ ਲਾਈਨਾਂ ਲਾ ਕੇ ਜਿਹੜੇ ਸ਼ਰਧਾਲੂਆਂ ਨੂੰ ਕੋਈ ਮੱਥਾ ਟੇਕਣ ਦੇ ਵਿੱਚ ਕੋਈ ਜਿਹੜੀ ਹੈ ਉਹ ਦਿੱਕਤ ਪਰੇਸ਼ਾਨੀ ਨਾ ਆਵੇ, ਤੇ ਇਹ ਜਿਹੜੇ ਪ੍ਰਬੰਧ ਕੀਤੇ ਨੇ। ਆਓ ਅਸੀਂ ਇੱਥੇ ਪਹੁੰਚੇ ਲੋਕਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿੰਨੀ ਦੇਰ ਤੋਂ ਲੋਕ ਇੱਥੇ ਆ ਰਹੇ ਨੇ ਤੇ ਕੀ ਉਹਨਾਂ ਦਾ ਕੰਮ ਹੈ। ਅਜੀ ਤੁਸੀਂ ਅੱਜ ਮੱਥਾ ਟੇਕਣ ਆਏ ਹੋ ਤੇ ਕਦੋਂ ਤੋਂ ਇਸ ਮੰਦਿਰ ਵਿੱਚ ਮੱਥਾ ਟੇਕਣ ਆ ਰਹੇ ਹੋ?
ਸਾਨੂੰ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਤੇ ਕੀ ਆਪਣਾ ਕਾਰੋਬਾਰ, ਕੀ ਕੰਮ ਕੀ ਹੈ?
ਅਸੀਂ ਮੈਸਨ ਦਾ ਕੰਮ ਜਿਹਦਾ ਠੇਕੇਦਾਰੀ ਕਰਦੇ ਹਾਂ ਤੇ ਇੱਥੇ ਹਰ ਸਾਲ ਮੱਥਾ ਟੇਕਣ ਆਉਂਦੇ ਹਾਂ।
ਜੀ ਜੀ ਜੀ, ਠੀਕ ਹੈ ਜੀ।
ਅੱਜ ਦੀ ਮਤਲਬ ਜ਼ਰੂਰੀ ਛੁੱਟੀ ਕਰਕੇ ਵੀ ਮਤਲਬ ਆਉਣਾ ਜ਼ਰੂਰੀ ਹੈ।
ਜੀ ਜੀ। ਤੇ ਇਹ ਸਨ, ਇਹ ਦੇਖੋ, ਇਹ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਾਮ ਲਵਾਇਆ।
ਰਾਮ ਲਵਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਆਦਮਪੁਰ ਦੇ ਕੋਲ ਮਨਸੂਰਪੁਰ ਬਡਾਲਾ ਹੈ।
ਤੇ ਜ਼ਿਲ੍ਹਾ ਜਲੰਧਰ ਦੇ ਆਦਮਪੁਰ ਦੇ ਜੇ ਕੋਲ ਜਿਹੜਾ ਪਿੰਡ ਹੈ, ਉੱਥੋਂ ਨਤਮਸਤਕ ਹੋਣ ਆਏ ਨੇ। ਸਾਡੇ ਨਾਲ ਹੋਰ ਵੀ ਅੰਕਲ ਮੌਜੂਦ ਨੇ।
ਇਕੱਠੇ ਹੀ ਇਕੱਠੇ ਇਕੱਠੇ।
ਉੱਥੇ ਇਕੱਠੇ ਹੀ ਹੋ ਤੁਸੀਂ? ਤੇ ਤੁਹਾਡਾ ਵੈਸੇ ਕੀ ਕੰਮ ਹੈ ਜੀ?
ਕੰਮ ਸਾਡਾ ਇੱਕੋ ਹੀ ਹੈ, ਮੈਸਨ ਦੇ ਕਰਦੇ ਆ।
ਠੀਕ, ਮੈਸਨ ਦਾ ਹੀ ਕੰਮ ਕਰਦੇ ਹੋ। ਠੀਕ ਹੈ ਜੀ,
ਸਾਨੂੰ ਇੰਨੇ ਸਾਲ ਹੀ ਹੋ ਗਏ ਉਹਨਾਂ ਨੂੰ।
ਠੀਕ ਹੈ ਜੀ। ਇਹ ਵੀ ਇਹਨਾਂ ਦੇ ਨਾਲ ਆਏ ਨੇ ਤੇ ਦੱਸਦੇ ਨੇ ਕਿ ਪਿਛਲੇ ਦਸ ਸਾਲ ਤੋਂ ਜਿਹੜਾ ਇਹ ਇੱਥੇ ਮੱਥਾ ਟੇਕਣ ਆ ਰਹੇ ਨੇ। ਤੇ ਅਸੀਂ ਗੱਲ ਕਰਦੇ ਹਾਂ ਕਿ ਹੋਰ ਜਿਹੜੇ ਲੋਕ ਨੇ ਲਾਈਨਾਂ ਵਿੱਚ ਲੱਗੇ ਨੇ, ਨਤਮਸਤਕ ਹੋ ਰਹੇ ਨੇ, ਤੇ ਜਿਹੜੇ ਲੋਕ ਇੱਥੇ ਆਏ ਨੇ ਇਹਨਾਂ ਦਾ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿੰਨੀ ਦੇਰ ਤੋਂ ਇਹ ਇੱਥੇ ਆ ਰਹੇ ਨੇ ਤੇ ਕੀ ਕੰਮ ਕਰਦੇ ਨੇ। ਤੁਸੀਂ ਭਾਈ ਸਾਹਿਬ ਕਿੰਨੀ ਦੇਰ ਤੋਂ ਆ ਰਹੇ ਹੋ ਮੱਥਾ ਟੇਕਣ ਇੱਥੇ?
ਹੋ ਗਏ ਦਸ ਕੁ ਸਾਲ ਜੀ।
ਤੇ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਦੁਕਾਨ ਕਰਦੇ।
ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਆਪਣਾ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਜੋਲਾਂ ਤੋਂ ਆਏ ਜੀ।
ਜੌਲਾਂ ਤੋਂ ਜੀ।
ਹਾਂਜੀ,
ਇਹ ਜੌਲਾਂ ਜਿਹੜੇ ਜਲੰਧਰ ਚ ਪੈਂਦੀਆਂ ਨੇ?
ਨਹੀਂ, ਇੱਧਰ ਗ੍ਰਾਂ ਨੇੜੇ ਪੈਂਦੀ।
ਹਾਂ, ਜ਼ਿਲ੍ਹਾ ਜਲੰਧਰ ਹੀ ਹੋ ਗਿਆ। ਹਾਂ, ਇਹ ਪਿੰਡ ਜੌਲਾਂ ਤੋਂ ਇੱਥੇ ਆਏ ਨੇ।
ਜ਼ਿਲ੍ਹਾ ਜ਼ਿਲ੍ਹਾ ਬੜੇ ਪਿੰਡ ਕੋਲ।
ਤੁਸੀਂ ਦੇਖ ਸਕਦੇ ਹੋ ਕਿ ਬੜੀ ਦੂਰੋਂ ਦੂਰੋਂ ਲੋਕ ਜਿਹੜੇ ਆ ਇਸ ਭਗਵਾਨ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਨੇ ਔਰ ਲਾਈਨਾਂ 'ਚ ਲੱਗੇ ਹੋਏ ਨੇ ਤੇ ਲੰਬੀਆਂ ਲਾਈਨਾਂ ਜਿਹੜੀਆਂ ਸਵੇਰ ਤੋਂ ਹੀ ਲੱਗੀਆਂ ਨੇ ਤੇ ਇਹ ਮੇਲਾ ਜਿਹੜਾ ਆ ਸ਼ਾਮ ਤੱਕ ਚੱਲੇਗਾ। ਐਵੇਂ ਹੀ ਜਿਹੜੀ ਸੰਗਤ ਆ ਉਹ ਆਉਂਦੀ ਰਹੇਗੀ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara. ਪੂਰੇ ਦੇਸ਼ ਵਿੱਚ ਜਿੱਥੇ ਭਗਵਾਨ ਵਿਸ਼ਵਕਰਮਾ ਪੂਜਾ ਦਾ ਜਿਹੜਾ ਉਤਸਵ ਆ ਉਹ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਪੂਰੇ ਪੰਜਾਬ ਭਰ ਤੋਂ ਸਭ ਤੋਂ ਜਿਹੜਾ Vishwakarma ਪੂਜਾ ਉਤਸਵ ਮੇਲਾ ਫਗਵਾੜਾ ਵਿਖੇ ਭਗਵਾਨ ਵਿਸ਼ਵਕਰਮਾ ਜੀ ਦੇ ਮੰਦਿਰ ਵਿਖੇ ਮਨਾਇਆ ਜਾਂਦਾ ਹੈ, ਜਿੱਥੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਉਹ ਨਤਮਸਤਕ ਹੁੰਦੇ ਨੇ। ਤੇ ਇਸ ਵੇਲੇ ਵੀ ਇਹ ਮੇਲਾ ਸ਼ੁਰੂ ਹੋ ਚੁੱਕਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ ਆ। ਤੇ ਦੱਸਿਆ ਜਾ ਰਿਹਾ ਕਿ ਸਵੇਰੇ ਤੜਕੇ ਤੋਂ ਹੀ ਲੋਕ ਇੱਥੇ ਨਤਮਸਤਕ ਹੋਣ ਲਈ ਲਾਈਨਾਂ ਵਿੱਚ ਲੱਗਦੇ ਨੇ ਔਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਲੈਂਦੇ ਨੇ। ਤੇ ਇਹ ਮੇਲਾ ਮੇਲਾ ਹੈ ਇੱਕ ਸੌ ਪੰਦਰਵਾਂ ਮੇਲਾ ਜਿਹੜਾ ਇਸ ਵਿਸ਼ਵਕਰਮਾ ਧੀਮਾਨ ਸਭਾ ਵੱਲੋਂ ਕਰਾਇਆ ਜਾ ਰਿਹਾ ਹੈ। ਔਰ ਇਸ ਇੱਕ ਸੌ ਪੰਦਰਵੇਂ Vishwakarma ਪੂਜਾ ਉਤਸਵ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਮੇਟੀ ਵੱਲੋਂ ਬੜੇ ਸੁਚੱਜੇ ਪ੍ਰਬੰਧ ਕੀਤੇ ਹੋਏ ਨੇ। ਇਹ ਪਾਈਪ ਲਾਈਨਾਂ ਲਾ ਕੇ ਜਿਹੜੇ ਸ਼ਰਧਾਲੂਆਂ ਨੂੰ ਕੋਈ ਮੱਥਾ ਟੇਕਣ ਦੇ ਵਿੱਚ ਕੋਈ ਜਿਹੜੀ ਹੈ ਉਹ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਇਹ ਜਿਹੜੇ ਪ੍ਰਬੰਧ ਕੀਤੇ ਨੇ। ਆਓ ਅਸੀਂ ਇੱਥੇ ਪਹੁੰਚੇ ਲੋਕਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿੰਨੀ ਦੇਰ ਤੋਂ ਲੋਕ ਇੱਥੇ ਆ ਰਹੇ ਨੇ ਤੇ ਕੀ ਉਹਨਾਂ ਦਾ ਕੰਮ ਹੈ। ਅਜੀ ਤੁਸੀਂ ਅੱਜ ਮੱਥਾ ਟੇਕਣ ਆਏ ਹੋ ਤੇ ਕਦੋਂ ਤੋਂ ਇਸ ਮੰਦਿਰ ਵਿੱਚ ਮੱਥਾ ਟੇਕਣ ਆ ਰਹੇ ਹੋ?
ਸਾਨੂੰ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਤੇ ਕੀ ਆਪਣਾ ਕਾਰੋਬਾਰ, ਕੀ ਕੰਮ ਕੀ ਹੈ?
ਅਸੀਂ ਮੈਸਨ ਦਾ ਕੰਮ ਜਿਹਦਾ ਠੇਕੇਦਾਰੀ ਕਰਦੇ ਹਾਂ ਤੇ ਇੱਥੇ ਹਰ ਸਾਲ ਮੱਥਾ ਟੇਕਣਾ।
ਜੀ ਜੀ ਜੀ, ਠੀਕ ਹੈ ਜੀ।
ਅੱਜ ਵੀ ਮਤਲਬ ਜ਼ਰੂਰੀ ਛੁੱਟੀ ਕਰਕੇ ਵੀ ਮਤਲਬ ਆਉਣਾ ਜ਼ਰੂਰੀ ਹੈ।
ਜੀ ਜੀ। ਤੇ ਇਹ ਸਨ, ਇਹ ਦੇਖੋ, ਇਹ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਾਮ ਲਵਾਇਆ।
ਰਾਮ ਲਵਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਆਦਮਪੁਰ ਦੇ ਕੋਲ ਮਨਸੂਰਪੁਰ ਬਡਾਲਾ ਹੈ।
ਤੇ ਜ਼ਿਲ੍ਹਾ ਜਲੰਧਰ ਦੇ ਆਦਮਪੁਰ ਦੇ ਜੇ ਕੋਲ ਜਿਹੜਾ ਪਿੰਡ ਹੈ, ਉੱਥੋਂ ਨਤਮਸਤਕ ਹੋਣ ਆਏ ਨੇ। ਸਾਡੇ ਨਾਲ ਹੋਰ ਵੀ ਅੰਕਲ ਮੌਜੂਦ ਨੇ।
ਇਕੱਠੇ ਹੀ ਹੈ।
ਉੱਥੇ ਇਕੱਠੇ ਹੀ ਹੋ ਤੁਸੀਂ?
ਇਕੱਠੇ ਇਕੱਠੇ।
ਤੇ ਤੁਹਾਡਾ ਵੈਸੇ ਕੀ ਕੰਮ ਹੈ ਜੀ?
ਕੰਮ ਸਾਡਾ ਇੱਕੋ ਹੀ ਹੈ, ਮੈਸਨ ਦੇ ਕਰਦੇ ਆ।
ਠੀਕ, ਮੈਸਨ ਦਾ ਹੀ ਕੰਮ ਕਰਦੇ ਹੋ। ਠੀਕ ਹੈ ਜੀ,
ਸਾਨੂੰ ਇੰਨੇ ਸਾਲ ਹੀ ਹੋ ਗਏ ਉਹਨਾਂ ਨੂੰ।
ਠੀਕ ਹੈ ਜੀ। ਇਹ ਵੀ ਇਹਨਾਂ ਦੇ ਨਾਲ ਆਏ ਨੇ ਤੇ ਦੱਸਦੇ ਨੇ ਕਿ ਪਿਛਲੇ ਦਸ ਸਾਲ ਤੋਂ ਜਿਹੜਾ ਇਹ ਇੱਥੇ ਮੱਥਾ ਟੇਕਣ ਆ ਰਹੇ ਨੇ। ਤੇ ਅਸੀਂ ਗੱਲ ਕਰਦੇ ਹਾਂ ਕਿ ਹੋਰ ਜਿਹੜੇ ਲੋਕ ਨੇ ਲਾਈਨਾਂ ਵਿੱਚ ਲੱਗੇ ਨੇ, ਨਤਮਸਤਕ ਹੋ ਰਹੇ ਨੇ, ਤੇ ਜਿਹੜੇ ਲੋਕ ਇੱਥੇ ਆਏ ਨੇ ਇਹਨਾਂ ਦਾ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿੰਨੀ ਦੇਰ ਤੋਂ ਇਹ ਇੱਥੇ ਆ ਰਹੇ ਨੇ ਤੇ ਕੀ ਕੰਮ ਕਰਦੇ ਨੇ। ਤੁਸੀਂ ਭਾਈ ਸਾਹਿਬ ਕਿੰਨੀ ਦੇਰ ਤੋਂ ਆ ਰਹੇ ਹੋ ਮੱਥਾ ਟੇਕਣ ਇੱਥੇ?
ਹੋ ਗਏ ਦਸ ਕੁ ਸਾਲ ਜੀ।
ਤੇ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਦੁਕਾਨ ਕਰਦੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਆਪਣਾ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਜੌਲਾਂ ਤੋਂ ਆਏ ਜੀ।
ਜੌਲਾਂ ਤੋਂ ਜੀ।
ਹਾਂਜੀ।
ਇਹ ਜੌਲਾਂ ਜਿਹੜੇ ਜਲੰਧਰ ਚ ਪੈਂਦੀਆਂ ਨੇ?
ਨਹੀਂ, ਇੱਧਰ ਗ੍ਰਾਂ ਨੇੜੇ ਪੈਂਦੀ।
ਹਾਂ, ਜ਼ਿਲ੍ਹਾ ਜਲੰਧਰ ਹੀ ਹੋ ਗਿਆ। ਹਾਂ, ਇਹ ਪਿੰਡ ਜੌਲਾਂ ਤੋਂ ਇੱਥੇ ਆਏ ਨੇ।
ਜ਼ਿਲ੍ਹਾ ਜ਼ਿਲ੍ਹਾ ਬੜੇ
ਤੁਸੀਂ ਦੇਖ ਸਕਦੇ ਹੋ ਕਿ ਬੜੀ ਦੂਰੋਂ ਦੂਰੋਂ ਲੋਕ ਜਿਹੜੇ ਆ ਇਸ ਭਗਵਾਨ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਨੇ ਔਰ ਲਾਈਨਾਂ 'ਚ ਲੱਗੇ ਹੋਏ ਨੇ ਤੇ ਲੰਬੀਆਂ ਲਾਈਨਾਂ ਜਿਹੜੀਆਂ ਸਵੇਰ ਤੋਂ ਹੀ ਲੱਗੀਆਂ ਨੇ ਤੇ ਇਹ ਮੇਲਾ ਜਿਹੜਾ ਆ ਸ਼ਾਮ ਤੱਕ ਚੱਲੇਗਾ। ਐਵੇਂ ਹੀ ਜਿਹੜੀ ਸੰਗਤ ਆ ਉਹ ਆਉਂਦੀ ਰਹੇਗੀ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara. ਪੂਰੇ ਦੇਸ਼ ਵਿੱਚ ਜਿੱਥੇ ਭਗਵਾਨ ਵਿਸ਼ਵਕਰਮਾ ਪੂਜਾ ਦਾ ਜਿਹੜਾ ਉਤਸਵ ਆ ਉਹ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਪੂਰੇ ਪੰਜਾਬ ਭਰ ਤੋਂ ਸਭ ਤੋਂ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮੇਲਾ ਫਗਵਾੜਾ ਵਿਖੇ ਭਗਵਾਨ ਵਿਸ਼ਵਕਰਮਾ ਜੀ ਦੇ ਮੰਦਿਰ ਵਿਖੇ ਮਨਾਇਆ ਜਾਂਦਾ ਹੈ, ਜਿੱਥੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਉਹ ਨਤਮਸਤਕ ਹੁੰਦੇ ਨੇ। ਤੇ ਇਸ ਵੇਲੇ ਵੀ ਇਹ ਮੇਲਾ ਸ਼ੁਰੂ ਹੋ ਚੁੱਕਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ ਆ। ਤੇ ਇਹ ਦੱਸਿਆ ਜਾ ਰਿਹਾ ਕਿ ਸਵੇਰੇ ਤੜਕੇ ਤੋਂ ਹੀ ਲੋਕ ਇੱਥੇ ਨਤਮਸਤਕ ਹੋਣ ਲਈ ਲਾਈਨਾਂ ਵਿੱਚ ਲੱਗਦੇ ਨੇ ਔਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਲੈਂਦੇ ਨੇ। ਤੇ ਇਹ ਮੇਲਾ ਮੇਲਾ ਹੈ ਇੱਕ ਸੌ ਪੰਦਰਵਾਂ ਮੇਲਾ ਜਿਹੜਾ ਹੈ ਇਸ ਵਿਸ਼ਵਕਰਮਾ ਧੀਮਾਨ ਸਭਾ ਵੱਲੋਂ ਕਰਾਇਆ ਜਾ ਰਿਹਾ ਹੈ। ਔਰ ਇਸ ਇੱਕ ਸੌ ਪੰਦਰਵੇਂ ਵਿਸ਼ਵਕਰਮਾ ਪੂਜਾ ਉਤਸਵ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਮੇਟੀ ਵੱਲੋਂ ਬੜੇ ਸੁਚੱਜੇ ਪ੍ਰਬੰਧ ਕੀਤੇ ਹੋਏ ਨੇ। ਇਹ ਪਾਈਪ ਲਾਈਨਾਂ ਲਾ ਕੇ ਜਿਹੜੇ ਸ਼ਰਧਾਲੂਆਂ ਨੂੰ ਕੋਈ ਮੱਥਾ ਟੇਕਣ ਦੇ ਵਿੱਚ ਕੋਈ ਜਿਹੜੀ ਹੈ ਉਹ ਤ- ਦਿੱਕਤ ਪਰੇਸ਼ਾਨੀ ਨਾ ਆਵੇ ਤੇ ਇਹ ਜਿਹੜੇ ਅ, ਪ੍ਰਬੰਧ ਕੀਤੇ ਨੇ। ਆਓ ਅਸੀਂ ਇੱਥੇ ਪਹੁੰਚੇ ਲੋਕਾਂ ਨਾਲ ਵੀ ਅ, ਗੱਲ ਕਰਦੇ ਹਾਂ ਕਿ ਕਿੰਨੀ ਦੇਰ ਤੋਂ ਲੋਕ ਇੱਥੇ ਆ ਰਹੇ ਨੇ ਤੇ ਕੀ ਉਹਨਾਂ ਦਾ ਕੰਮ ਹੈ। ਅਜੀ ਤੁਸੀਂ ਅੱਜ ਮੱਥਾ ਟੇਕਣ ਆਏ ਹੋ ਤੇ ਕਦੋਂ ਤੋਂ ਇਸ ਮੰਦਿਰ ਵਿੱਚ ਮੱਥਾ ਟੇਕਣ ਆ ਰਹੇ ਹੋ?
ਸਾਨੂੰ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਤੇ ਕੀ ਆਪਣਾ ਕਾਰੋਬਾਰ, ਕੀ ਕੰਮ ਕੀ ਹੈ?
ਅਸੀਂ ਮੈਸਨ ਦਾ ਕੰਮ ਜਿੱਦਾਂ ਠੇਕੇਦਾਰੀ ਕਰਦੇ ਹਾਂ।
ਜੀ ਜੀ ਜੀ
ਤੇ ਇੱਥੇ ਹਰ ਸਾਲ ਮੱਥਾ ਟੇਕਣਾ।
ਠੀਕ ਹੈ ਜੀ।
ਅੱਜ ਦੀ ਮਤਲਬ ਜ਼ਰੂਰੀ ਛੁੱਟੀ ਕਰਕੇ ਵੀ ਮਤਲਬ ਆਉਣਾ ਜ਼ਰੂਰੀ ਹੈ।
ਜੀ ਜੀ ਤੇ ਇਹ ਸਨ, ਇਹ ਦੇਖੋ, ਇਹ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਾਮ ਲਵਾਇਆ।
ਰਾਮ ਲਵਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਆਦਮਪੁਰ ਦੇ ਕੋਲ ਮਨਸੂਰਪੁਰ ਬਡਾਲਾ ਹੈ।
ਤੇ ਜ਼ਿਲ੍ਹਾ ਜਲੰਧਰ ਦੇ ਆਦਮਪੁਰ ਦੇ ਜੇ ਕੋਲ ਜਿਹੜਾ ਪਿੰਡ ਹੈ, ਇਹ ਉੱਥੋਂ ਨਤਮਸਤਕ ਹੋਣ ਆਏ ਨੇ। ਸਾਡੇ ਨਾਲ ਹੋਰ ਵੀ ਅਹ, ਅੰਕਲ ਮੌਜੂਦ ਨੇ।
ਇਕੱਠੇ ਹੀ ਹੈ।
ਉੱਥੇ ਇਕੱਠੇ ਹੀ ਹੋ ਤੁਸੀਂ? ਤੇ ਤੁਹਾਡਾ ਵੈਸੇ ਕੀ ਕੰਮ ਹੈ ਜੀ?
ਇਕੱਠੇ ਇਕੱਠੇ ਹੀ। ਕੰਮ ਸਾਡਾ ਇੱਕੋ ਹੀ ਹੈ, ਮੈਸਨ ਦੇ ਕਰਦੇ ਆ।
ਠੀਕ, ਮੈਸਨ ਦਾ ਹੀ ਕੰਮ ਕਰਦੇ ਹੋ, ਠੀਕ ਹੈ ਜੀ।
ਸਾਨੂੰ ਇੰਨੇ ਸਾਲ ਹੀ ਹੋ ਗਏ ਉਹਨਾਂ ਨੂੰ।
ਠੀਕ ਹੈ ਜੀ। ਇਹ ਵੀ ਇਹਨਾਂ ਦੇ ਨਾਲ ਆਏ ਨੇ ਤੇ ਦੱਸਦੇ ਨੇ ਕਿ ਪਿਛਲੇ ਦਸ ਸਾਲ ਤੋਂ ਜਿਹੜਾ ਇਹ ਇੱਥੇ ਮੱਥਾ ਟੇਕਣ ਆ ਰਹੇ ਨੇ। ਤੇ ਅਸੀਂ ਗੱਲ ਕਰਦੇ ਹਾਂ ਕਿ ਹੋਰ ਅਹ, ਜਿਹੜੇ ਲੋਕ ਨੇ ਲਾਈਨਾਂ ਵਿੱਚ ਲੱਗੇ ਨੇ, ਨਤਮਸਤਕ ਹੋ ਰਹੇ ਨੇ, ਤੇ ਜਿਹੜੇ ਲੋਕ ਇੱਥੇ ਆਏ ਨੇ ਇਹਨਾਂ ਦਾ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿੰਨੀ ਦੇਰ ਤੋਂ ਇਹ ਇੱਥੇ ਆ ਰਹੇ ਨੇ ਤੇ ਕੀ ਕੰਮ ਕਰਦੇ ਨੇ। ਤੁਸੀਂ ਭਾਈ ਸਾਹਿਬ ਕਿੰਨੀ ਦੇਰ ਤੋਂ ਆ ਰਹੇ ਹੋ ਮੱਥਾ ਟੇਕਣ ਇੱਥੇ?
ਹੋ ਗਏ ਦਸ ਕੁ ਸਾਲ ਜੀ।
ਤੇ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਦੁਕਾਨ ਕਰਦੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਆਪਣਾ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਜੌਲਾਂ ਤੋਂ ਆਏ ਜੀ।
ਜੌਲਾਂ ਤੋਂ ਜੀ।
ਹਾਂਜੀ।
ਇਹ ਜੌਲਾਂ ਜਿਹੜੇ ਜਲੰਧਰ ਚ ਪੈਂਦੀਆਂ ਨੇ?
ਨਹੀਂ, ਇੱਧਰ ਗ੍ਰਾਂ ਨੇੜੇ ਪੈਂਦੀ।
ਹਾਂ, ਜ਼ਿਲ੍ਹਾ ਜਲੰਧਰ ਹੀ ਹੋ ਗਿਆ। ਹਾਂ, ਇਹ ਪਿੰਡ ਜੌਲਾਂ ਤੋਂ ਇੱਥੇ ਆਏ ਨੇ।
ਜ਼ਿਲ੍ਹਾ ਜ਼ਿਲ੍ਹਾ ਬੜੇ ਪਿੰਡ।
ਤੁਸੀਂ ਦੇਖ ਸਕਦੇ ਹੋ ਕਿ ਬੜੀ ਦੂਰੋਂ ਦੂਰੋਂ ਲੋਕ ਜਿਹੜੇ ਆ ਇਸ ਭਗਵਾਨ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਨੇ ਔਰ ਲਾਈਨਾਂ 'ਚ ਲੱਗੇ ਹੋਏ ਨੇ ਤੇ ਲੰਬੀਆਂ ਲਾਈਨਾਂ ਜਿਹੜੀਆਂ ਸਵੇਰ ਤੋਂ ਹੀ ਲੱਗੀਆਂ ਨੇ ਤੇ ਇਹ ਮੇਲਾ ਜਿਹੜਾ ਆ ਸ਼ਾਮ ਤੱਕ ਚੱਲੇਗਾ। ਐਵੇਂ ਹੀ ਜਿਹੜੀ ਸੰਗਤ ਆ ਉਹ ਆਉਂਦੀ ਰਹੇਗੀ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, Phagwara.